ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ P B ਸਤੱਤਰ STUDY POINT ਤੇ। ਸੋ ਕਾਫੀ ਦੋਸਤਾਂ ਦੇ ਮੈਸੇਜ, ਕਮੈਂਟ ਅਤੇ ਫੋਨ ਕਾਲ ਵੀ ਆ ਰਹੀਆਂ ਸੀਗੀਆਂ ਕਿ ਸਰ, ਕਲਾਸਾਂ ਤੁਸੀਂ ਰੈਗੂਲਰ M C Q ਅਤੇ ਨੂਮੈਰੀਕਲ ਕਲਾਸਾਂ, ਤੁਸੀਂ ਥਿਊਰੀ ਦੀ ਕਲਾਸਾਂ ਸਟਾਰਟ ਕਰੋ। ਸੋ ਕਾਫੀ ਦੋਸਤਾਂ ਦੀ ਫਰਮਾਇਸ਼ ਤੇ ਇੱਕ ਵਾਰ ਫਿਰ ਤੋਂ ਆਪਾਂ, ਯਾਨੀ ਕਿ ਦੋ ਹਜ਼ਾਰ ਛੱਬੀ ਨਵੇਂ ਸਾਲ ਵਾਲੇ ਦਿਨ ਆਪਾਂ ਸ਼ੁਰੂ ਕਰਦੇ ਹਾਂ M C Q ਕਲਾਸਾਂ। ਰੈਗੂਲਰ ਕਲਾਸਾਂ ਹੋਣਗੀਆਂ, ਜਿਸ ਦੇ ਵਿੱਚ ਤੁਹਾਨੂੰ ਸਭ ਕੁਝ ਬਿਲਕੁਲ ਫ੍ਰੀ ਪ੍ਰੋਵਾਈਡ ਕੀਤਾ ਜਾਵੇਗਾ। P S T C L ਦੇ ਨਾਲ ਰਿਲੇਟਡ, P S P C L ਦੇ ਨਾਲ ਰਿਲੇਟਡ, ਇਲੈਕਟ੍ਰੀਕਲ ਦੇ ਰਿਲੇਟਡ ਸਾਰੇ ਤੁਹਾਨੂੰ M C Q ਬਿਲਕੁਲ ਫ੍ਰੀ ਆਫ ਕੋਸਟ ਆਪਾਂ ਇਸ ਚੈਨਲ ਤੇ ਕਰਵਾਵਾਂਗੇ। ਸੋ ਦੋਸਤੋ, ਤੁਸੀਂ ਸਾਡਾ ਸਾਥ ਦੇਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜੇ ਦੋਸਤ P S T C L ਦੇ ਵਿੱਚ ਜਿਹੜੀ A S S A, A L M ਅਤੇ ਗ੍ਰੇਡ ਦੋ ਦੀ I T I ਦੇ ਬੇਸ ਤੇ ਵੈਕੈਂਸੀਆਂ ਆਈਆਂ ਸੀਗੀਆਂ, ਤੁਸੀਂ ਫਿਲ ਕੀਤੀਆਂ ਵੀ ਹੋਣਗੀਆਂ। ਸੋ ਤੁਸੀਂ ਤਿਆਰੀ ਵੀ ਉਮੀਦ ਕਰ ਰਹੇ ਹੋਗੇ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕਰੋਗੇ, ਤੁਹਾਡੇ ਤੱਕ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਵੀ ਆਇਆ ਕਰੇਗਾ ਕਿ ਜਦੋਂ ਵੀ ਆਪਣੀ ਕਲਾਸ ਅਪਲੋਡ ਹੋਗੀ। WhatsApp group ਦੇ ਵਿੱਚ ਤੁਸੀਂ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕ ਦਿੱਤਾ ਹੋਇਆ ਹੈ, ਜਾ ਕੇ ਤੁਸੀਂ ਸਿੱਧਾ ਡਾਇਰੈਕਟ WhatsApp group ਦੇ ਵਿੱਚ ਜੁਆਇਨ ਹੋ ਸਕਦੇ ਹੋ, ਜਿਸ ਦੇ ਵਿੱਚ ਆਪਾਂ ਤੁਹਾਡੇ ਕੋਲ ਕੋਈ ਵੀ ਕਲਾਸ ਮਿਸ ਹੁੰਦੀ ਹੈ ਤਾਂ WhatsApp group ਦੇ ਵਿੱਚ ਸਾਰੀ ਕਲਾਸ ਅਪਲੋਡ ਕਰ ਦਿੱਤੀ ਜਾਵੇਗੀ। ਇਸ ਦੇ ਰਿਲੇਟਡ ਤੁਹਾਨੂੰ ਸਾਰੀਆਂ P D F provide ਕਰਵਾਵਾਂਗੇ, ਜਿਸ ਦੇ ਵਿੱਚ ਬਾਰਾਂ ਸੌ ਤੇਰਾਂ ਸੌ ਦੇ ਕਰੀਬ M C Q ਹੋਣਗੇ। ਪੰਜਾਬੀ ਦੀਆਂ P D F ਮਿਲਣਗੀਆਂ, ਪੇਪਰ A ਦੀਆਂ P D F ਮਿਲਣਗੀਆਂ, ਜਿਸ ਦੇ ਵਿੱਚ ਹਜ਼ਾਰ M C Q ਹੋਏਗਾ। ਬੁੱਕ ਲੈਣੀ ਹੋਵੇ, ਬੁੱਕ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ। ਦੋਸਤੋ, ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਨਾ। ਤੁਸੀਂ ਕੱਲ੍ਹ ਨੂੰ ਜ਼ਰੂਰ ਸਾਡੀ ਕਲਾਸ ਦੇ ਵਿੱਚ ਜ਼ਰੂਰ ਆਓ। ਧੰਨਵਾਦ ਸਾਰੇ ਸਾਥੀਆਂ ਦਾ।